ਪਹਿਲਾਂ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਦੇ ਵਿੱਚ ਹੈ, ਅੱਜ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਵਿੱਚ ਪ੍ਰਕਾਸ਼ਮਾਨ ਹੋ ਗਏ। ਤੇ ਇੱਥੇ ਇੱਕ ਹੋਰ ਘਟਨਾ ਆਉਂਦੀ ਹੈ। ਕਹਿੰਦੇ ਸਤਿਗੁਰੂ ਜੀ ਨੇ ਜਦੋਂ ਸੰਗਤਾਂ ਦੇ ਵਿੱਚ ਜਾਣਾ, ਕੀਰਤਪੁਰ ਸਾਹਿਬ ਦੀ ਗੱਲ ਹੈ, ਤੇ ਉਸ ਸਮੇਂ ਜਿਹੜੇ ਰੋਗੀ ਹੁੰਦੇ ਸੀ ਉਹ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਕਰਦੇ ਸੀ। ਇੱਕ ਵਾਰੀ ਜਿਹੜੇ ਵਿਪਰ ਸੀ, ਬ੍ਰਾਹਮਣ ਸੀ, ਉਹਨਾਂ ਨੂੰ ਥੋੜੀ ਤਕਲੀਫ ਵੀ ਹੋਈ ਵੀ ਹੁਣ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਇਹ ਗੁਰੂ ਬਣ ਗਏ ਆ, ਕਿਉਂਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ ਨੇ, ਇਹਨਾਂ ਨੂੰ ਗੁਰੂ ਘਰ ਦਾ ਪ੍ਰਚਾਰ ਚੰਗਾ ਨਹੀਂ ਸੀ ਲੱਗਦਾ। ਗੁਰੂ ਨਾਨਕ ਸਾਹਿਬ ਨੇ ਵੀ ਇਸ ਚੀਜ਼ ਨੂੰ ਉਸ ਸਮੇਂ ਮਹਿਸੂਸ ਕੀਤਾ ਵੀ ਜਿਹੜੇ ਗਰੀਬ ਲੋਕ ਨੇ, ਆਮ ਹਿੰਦੂ ਜਨਤਾ ਹੈ, ਉਹਨਾਂ ਤੇ ਜੇ ਜ਼ੁਲਮ ਹੋ ਰਿਹਾ, ਉਹਦੇ ਪਿੱਛੇ ਵੱਡਾ ਕਾਰਨ ਸੀ ਇਹ ਸ਼੍ਰੇਣੀ, ਪੁਜਾਰੀ ਸ਼੍ਰੇਣੀ, ਤੇ ਦੂਜਾ ਸੀ ਜਿਹੜੇ ਖੱਤਰੀ ਕਰਮਚਾਰੀ ਸੀ, ਜਿਹਨੂੰ ਆਪਾਂ ਕਹਿੰਦੇ ਮੁਲਾਜ਼ਮ ਲੋਕ, ਕਰਮਚਾਰੀ। ਜਦੋਂ ਇਹ ਵੀ ਸਹੀ ਕੰਮ ਨਾ ਕਰਨ ਫਿਰ ਜਨਤਾ ਦੁਖੀ ਹੁੰਦੀ ਹੈ। ਪੁਜਾਰੀ ਸ਼੍ਰੇਣੀ ਤੇ ਖੱਤਰੀ ਜਿਹੜੇ ਕਰਮਚਾਰੀ ਸ਼੍ਰੇਣੀ ਸੀ ਇਹ, ਤੇ ਤੀਜੇ ਸੀ ਹਾਕਮ ਲੋਕ, ਜਿਵੇਂ ਤੁਰਕਾਂ ਦਾ ਰਾਜ ਹੈ, ਤੁਰਕ ਜਿਹੜੇ ਉਹ ਜ਼ੁਲਮ ਕਰ ਰਹੇ ਸੀ। ਹਾਂਜੀ, ਇਸ ਤਰ੍ਹਾਂ ਸਤਿਗੁਰੂ ਜੀ ਨੇ ਸਮੇਂ-ਸਮੇਂ ਅਨੁਸਾਰ ਲੋਕਾਂ ਨੂੰ ਇਹਨਾਂ ਦੇ ਜ਼ੁਲਮ ਤੋਂ ਬਚਾਇਆ। ਸੋ ਇੱਥੇ ਕਹਿੰਦੇ ਸਤਿਗੁਰੂ ਜੀ ਜਦੋਂ ਇੱਕ ਦਿਨ ਜਾ ਰਹੇ ਆ, ਮਹਾਰਾਜ ਪਾਲਕੀ ਦੇ ਵਿੱਚ ਜਾ ਰਹੇ ਆ, ਤੇ ਸਤਿਗੁਰਾਂ ਦੇ ਸਾਹਮਣੇ ਇਹਨਾਂ ਨੇ ਇੱਕ ਕੁਸ਼ਟੀ ਵਿਪਰ ਨੂੰ ਭੇਜ ਦਿੱਤਾ। ਕੁਸ਼ਟੀ ਭਾਵ ਜਿਹਨੂੰ ਕੋਹੜ ਹੋਇਆ ਸੀ, ਕਿਉਂਕਿ ਗੁਰੂ ਨਾਨਕ ਦਾ ਘਰ ਹੈ, ਕਾਹਦੇ ਵਾਸਤੇ ਵੀ ਪਤਾ ਕਰੀਏ, ਅੱਜ ਪਤਾ ਲੱਗ ਜਾਵੇਗਾ ਵੀ ਇਹ ਗੁਰੂ ਨਾਨਕ ਦੀ ਜਿਹੜੀ ਜੋਤ ਹੈ ਸੱਚਮੁੱਚ ਹੈ ਜਾਂ ਕੇਵਲ, ਕਿਉਂਕਿ ਲੋਕ ਇਹ ਗੱਲ ਸਮਝਦੇ ਸੀ ਵੀ 5.25 ਸਾਲ ਦਾ ਗੁਰੂ ਕਿੱਦਾਂ ਹੋ ਸਕਦਾ। ਇਹ ਬਾਲਾ ਪ੍ਰੀਤਮ ਆ, ਜਿਹਨੂੰ ਅਸੀਂ ਅਸ਼ਟਮ ਬਲਵੀਰਾ ਕਹਿੰਦੇ ਆ, ਵੀ ਇੰਨੀ ਛੋਟੀ ਉਮਰ ਦੇ ਬੱਚੇ ਨੂੰ ਕੀ ਪਤਾ ਗੁਰਿਆਈ ਕੀ ਹੁੰਦੀ ਹੈ। ਉਹਨਾਂ ਦੀ ਨਿਗਾਹ ਦੇ ਵਿੱਚ ਉਹ ਬੱਚੇ ਆ ਨਾ ਜੀ, ਪਰ ਉਹਨਾਂ ਨੂੰ ਨਹੀਂ ਸੀ ਪਤਾ, ਜਿਨ੍ਹਾਂ ਨੂੰ ਤੁਸੀਂ ਬੱਚਾ ਕਹਿੰਦੇ ਹੋ, ਇਹਨੂੰ ਸਰੀਰ ਕਰਕੇ ਨਾ ਜਾਣੋ, ਇਹਨੂੰ ਜੋਤ ਕਰਕੇ ਦੇਖੋ, ਇਹਦੇ ਅੰਦਰ ਜੋਤ ਵੱਡੀ ਹੈ। ਕਦੀ ਪੀਰ ਬੁੱਧੂ ਸ਼ਾਹ ਨੇ ਵੀ ਇਹ ਸ਼ੱਕ ਆ ਗਿਆ ਸੀ ਨਾ ਜੀ ਮਨ ਦੇ ਵਿੱਚ ਵੀ ਮੈਂ ਕਲਗੀਧਰ ਪਾਤਸ਼ਾਹ ਨੂੰ ਮੱਥਾ ਕਿਵੇਂ ਟੇਕਾਂ, ਉਹ ਤੇ 9 ਸਾਲ ਦਾ ਹੈ, ਮੇਰੇ ਤੋਂ ਬਹੁਤ ਛੋਟਾ ਹੈ, ਲੋਕ ਮੈਨੂੰ ਨਮਸਕਾਰਾਂ ਕਰਦੇ ਨੇ ਤੇ ਮੈਂ ਉਸ ਗੁਰੂ ਅੱਗੇ ਜਾ ਕੇ ਆਪਣਾ ਸਿਰ ਕਿੱਦਾਂ ਝੁਕਾਵਾਂ। ਪਰ ਜਦੋਂ ਮਨ ਦੇ ਵਿੱਚ ਵਿਚਾਰ ਕੀਤੀ, ਗੁਰੂ ਤੇਗ ਬਹਾਦਰ ਸਾਹਿਬ ਦਾ ਫੈਸਲਾ ਦੇਖਿਆ, ਫਿਰ ਪੀਰ ਬੁੱਧੂ ਸ਼ਾਹ ਸੱਚਮੁੱਚ ਜਾ ਕੇ ਸਤਿਗੁਰਾਂ ਨੂੰ ਨਮਸਕਾਰ ਕਰਦੇ ਆ। ਮਹਾਰਾਜ ਨੇ ਪੁੱਛਿਆ, ਪੀਰ ਜੀ ਬੜਾ ਲੰਬਾ ਸਮਾਂ ਦੇਖਦੇ ਰਹੇ, ਬਾਹਰ ਖੜੇ ਰਹੇ, ਕੀ ਗੱਲ ਹੈ? ਕਹਿਣ ਲੱਗਾ, ਪਾਤਸ਼ਾਹ ਮਨ ਵਿੱਚ ਸ਼ੱਕ ਆ ਗਿਆ।